ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖੇਤ ਕਣਕ ਵੱਢ ਰਹੇ ਹਾਂ ਜੀ ਤੇ ਆਪਾਂ ਗੱਲਬਾਤ ਕਰਾਂਗੇ ਜੀ ਕਣਕ ਬਾਰੇ ਤੇ ਕਣਕ ਦੇ ਇਤਿਹਾਸ ਬਾਰੇ ਤੁਹਾਨੂੰ ਦੱਸਾਂਗੇ ਕਿ ਇਹ ਪੰਜਾਬ ਵਿੱਚ ਕਿਵੇਂ ਆਈ, ਇੰਡੀਆ ਵਿੱਚ ਕਿਵੇਂ ਆਈ, ਕੌਣ ਲੋਕ ਸੀ ਇਹਨੂੰ ਲੈ ਕੇ ਆਏ। ਤੇ ਖੇਤੀ ਨੂੰ ਪਿਆਰ ਕਰਨ ਵਾਲੇ ਵੀਰ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਣ ਜੀ। ਤੇ ਇਹ ਕਣਕ ਦਾ ਇਤਿਹਾਸ ਕਈ ਸਦੀਆਂ ਪੁਰਾਣਾ ਜੀ, ਕਿ ਜਦੋਂ ਇਨਸਾਨ ਆਦੀਵਾਸੀ ਹੁੰਦਾ ਸੀ ਉਸ ਸਮੇਂ ਵੀ ਕਣਕ ਦੀ ਵਰਤੋਂ ਕਰਦਾ ਸੀ ਤੇ ਇਸ ਦੀ ਬਿਜਾਈ ਸਭ ਤੋਂ ਪਹਿਲਾਂ ਮਿਡਲ ਈਸਟ ਵਿੱਚ ਹੋਈ ਸੀ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਆਰੀਆ ਲੋਕਾਂ ਬਾਰੇ, ਜਿਹਨੂੰ ਆਪਾਂ ਆਰੀਆ ਸਮਾਜ ਵੀ ਕਹਿ ਦਿੰਦੇ ਹਾਂ। ਤੁਸੀਂ ਅਕਸਰ ਹੀ ਗੱਲਾਂ ਬਾਤਾਂ ਵਿੱਚ ਸੁਣਿਆ ਹੋਵੇਗਾ। ਇਹ ਉਹ ਲੋਕ ਨੇ ਜਿਹੜੇ ਏਸ਼ੀਆ ਮਹਾਂਦੀਪ ਤੇ ਯੂਰਪ ਮਹਾਂਦੀਪ ਦੇ ਵਿਚਕਾਰ ਰਹਿੰਦੇ ਸੀ ਤੇ ਇਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਯੂਰਪ ਵਿੱਚ ਕਣਕ ਦੀ ਫਸਲ ਨੂੰ ਦੇਖਿਆ ਤੇ ਉਸ ਦੇ ਸਵਾਦ ਨੂੰ ਦੇਖਿਆ। ਤੇ ਪਹਿਲਾਂ ਇਹ ਜੌਂ ਖਾ ਕੇ ਜਿਵੇਂ ਗੁਜ਼ਾਰਾ ਕਰਦੇ ਸੀ ਤੇ ਬਾਅਦ ਵਿੱਚ ਇਹ ਕਣਕ ਖਾਣ ਲੱਗ ਗਏ। ਤੇ ਇਸੇ ਤਰ੍ਹਾਂ ਹੀ ਇਹ ਲੋਕ ਹੀ ਫਿਰ ਏਸ਼ੀਆ ਵਿੱਚ ਆਏ, ਭਾਰਤ ਵਿੱਚ ਆਏ। ਤੇ ਫਿਰ ਇਹ ਮੰਨ ਲਾ ਵੀ ਭਾਰਤ ਦੇ ਲੋਕ ਜਿਵੇਂ ਉਸ ਟਾਈਮ ਚੌਲ, ਮਾਸ, ਜਿਵੇਂ ਆਪਾਂ ਪੁਰਾਣੇ ਹਿਸਾਬ ਦੇ ਨਾਲ ਹੀ ਗੱਲ ਕਰ ਲਈਏ ਹੈ ਨਾ, ਪੁਰਾਣੇ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਖਾ ਕੇ ਗੁਜ਼ਾਰਾ ਕਰਦੇ ਸੀ। ਤੇ ਇਸ ਦੀ ਬਿਜਾਈ ਸਭ ਤੋਂ ਪਹਿਲਾਂ ਪੰਜਾਬ ਵਿੱਚ ਕੀਤੀ ਗਈ ਤੇ ਪੰਜਾਬ ਦੇ ਲੋਕਾਂ ਨੂੰ ਵੀ ਇਹ ਵਧੀਆ ਲੱਗੀ ਤੇ ਇੱਥੇ ਫਿਰ ਬਾਅਦ ਵਿੱਚ ਇਸੇ ਤਰ੍ਹਾਂ ਸਿਲਸਿਲਾ ਇਹ ਚੱਲ ਪਿਆ। ਤੇ ਕਣਕ ਦੀ ਬਿਜਾਈ ਦੇ ਸਭ ਤੋਂ ਪਹਿਲੇ ਨੰਬਰ 'ਤੇ ਚੀਨ, ਰਸ਼ੀਆ, ਅਮਰੀਕਾ, ਇੰਡੀਆ, ਫਰਾਂਸ ਇਹ ਦੇਸ਼ ਆਉਂਦੇ ਆ ਜੀ। ਤੇ ਪੂਰੀ ਦੁਨੀਆ ਵਿੱਚ ਹਰ ਸਾਲ ਸਰਕਾਰੀ ਅੰਕੜਿਆਂ ਦੇ ਮੁਤਾਬਕ 780 ਕਰੋੜ ਕੁਆਂਟਲ ਉਗਾਈ ਜਾਂਦੀ ਹੈ ਜੀ ਕਣਕ, ਤੇ ਇੰਨੀਆਂ ਹੀ ਤਕਰੀਬਨ ਵੱਧਦੀ ਆ। ਜੇ ਆਪਾਂ ਹਰ ਇੱਕ ਬੰਦੇ ਦੇ ਹਿਸਾਬ ਨਾਲ ਦੇਖੀਏ ਤਾਂ ਸਾਲ ਵਿੱਚ ਇੱਕ ਕੁਆਂਟਲ ਇੱਕ ਬੰਦੇ ਨੂੰ ਕਣਕ ਆਉਂਦੀ ਹੈ ਜੀ, ਇਹ ਸਰਕਾਰੀ ਅੰਕੜੇ ਦੱਸਦੇ ਆ। ਤੇ ਏਸ਼ੀਆ ਤੇ ਯੂਰਪ ਦੇ ਦੇਸ਼ਾਂ ਵਿੱਚ ਇਸ ਦੀ ਪੈਦਾਵਾਰ ਸਭ ਤੋਂ ਵੱਧ ਹੁੰਦੀ ਹੈ। ਤੇ ਬਾਕੀ ਅਕਾਲ ਪੁਰਖ ਅੱਗੇ ਬੇਨਤੀ ਕਰਦੇ ਹਾਂ ਜੀ, ਸਭ ਦੀਆਂ ਫਸਲਾਂ ਵਧੀਆ ਰਹਿਣ, ਮੀਂਹ ਗੜਿਆਂ ਤੋਂ ਬਚਤ ਹੋਵੇ, ਭੋਰਾ ਘੱਟ ਨਿਕਲ ਜੇ ਕੋਈ ਚੱਕਰ ਨਹੀਂ ਆ। ਜਿਵੇਂ ਆਹ 19 ਤਰੀਕ ਨੂੰ ਸਭ ਨੂੰ ਪਤਾ ਕਿ ਹਰਿਆਣੇ ਬਹੁਤ ਜ਼ਿਆਦਾ ਗੜੇਮਾਰੀ ਹੋਈ ਆ, ਬੜੀ ਮੰਦਭਾਗੀ ਘਟਨਾ ਸੀਗੀ ਜੀ। ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਸਭ ਦੀਆਂ ਫਸਲਾਂ ਵਧੀਆ ਹੋਣ। ਤੇ ਇਹਨਾਂ ਗੱਲਾਂ ਨਾਲ ਹੀ ਕਰਦੇ ਹਾਂ ਅੱਜ ਦਾ ਵਲੌਗ ਖਤਮ। ਸਤਿ ਸ੍ਰੀ ਅਕਾਲ ਜੀ, ਧੰਨਵਾਦ।